ਸੋ ਕੱਪੜੇ ਦੇ ਵਪਾਰੀਆਂ ਵਾਸਤੇ ਸੁਨਹਿਰੀ ਮੌਕਾ, ਦਿੱਲੀ, ਅੰਬਾਲਾ, ਸੂਰਤ ਦੇ ਰੇਟ ਤੇ ਮਿਲਣਗੇ ਮੌੜ ਮੰਡੀ 'ਚ ਲੇਡੀ ਸੂਟ।
ਆਹ ਵੀਡੀਓ ਨਹੀਂ ਸਪੈਸ਼ਲ ਆਪਾਂ ਦੁਕਾਨਦਾਰਾਂ ਭਰਾਵਾਂ ਵਾਸਤੇ ਬਣਾਈ ਹੈ। ਕਾਟਨ ਦਾ ਸੂਟ ਹੈ, ਨਾਲ ਲੈਸਾਂ ਵਾਲੇ ਡਿਜ਼ਾਈਨ ਹੈ। ਕਿਸ ਤੇ ਦੇਖੋ ਵੀ ਨੈਕ ਗਲਾ ਬਣਿਆ ਹੈਗਾ, ਕਿਸ ਤੇ ਕਿਵੇਂ ਡਿਜ਼ਾਈਨ ਹੈ, ਕਿਸ ਤੇ ਕਿਵੇਂ ਡਿਜ਼ਾਈਨ ਹੈ।
ਮਤਲਬ ਸਾਰੇ ਅਲੱਗ-ਅਲੱਗ ਡਿਜ਼ਾਈਨ ਹੈ ਨਾ ਜੀ?
ਹਾਂਜੀ, ਇਹ ਵੀਰ ਜੀ ਜਿਵੇਂ 300 350 ਰੇਂਜ 'ਚ ਪੀਸ ਵਿਕਦਾ ਵਧੀਆ।
ਬਿਲਕੁਲ ਜੀ।
ਇਹ ਤੁਹਾਨੂੰ ਲੱਗਣੀ ਸਿਰਫ 180 ਰੁਪਏ ਰੇਂਜ 'ਚ। ਆਹ ਪਿਓਰ ਕੈਮਰਿਕ ਕਾਟਨ ਦਾ ਸੂਟ ਹੈ। ਡਿਜ਼ਾਈਨ ਇਹਦੇ ਵਿੱਚ ਕਈ ਮਿਲ ਜਾਣਗੇ, ਸਾਰੇ ਅਲੱਗ-ਅਲੱਗ ਡਿਜ਼ਾਈਨ ਆ ਜਾਣਗੇ ਜੀ। ਇਹਦੇ 20 ਤੋਂ 22 ਰੰਗ ਮਿਲ ਜਾਣਗੇ ਜੀ।
ਠੀਕ ਹੈ ਨਾ ਜੀ।
ਤੇ ਪਿਓਰ ਕਾਟਨ ਕੈਮਰਿਕ ਦਾ ਸੂਟ ਹੈ।
ਜੀ ਜੀ।
ਰੇਟ ਵੀ ਜੀ ਜਿਵੇਂ 400 500 ਰੁਪਏ ਰੇਂਜ ਰਿਟੇਲ 'ਚ ਵਿਕਦਾ, ਲੋਕ ਹੋਲਸੇਲ 'ਚ ਵੀ 300-300 ਵੇਚਦੇ। ਇਹ ਜਿੱਥੇ ਕੋਈ ਕੋਈ ਲੈਂਦਾ, ਇਕੱਠਾ ਮਾਲ ਲੈਂਦਾ, ਦੁਕਾਨਦਾਰ ਲੈਂਦਾ, ਉਹਨੂੰ ਲੱਗਣਾ 260 ਰੁਪਏ ਦਾ, ਸਿੰਗਲ ਪੀਸ 280 ਰੁਪਏ ਦਾ। ਇਸ ਤੋਂ ਬਾਅਦ ਜੀ ਆਹ ਦੇਖੋ ਕਾਟਨ ਦਾ ਸੂਟ ਹੈ, ਸਾਰੇ ਵਰਕ ਵਾਲਾ ਆ ਗਿਆ ਜੀ।
ਓਕੇ, ਇਹ ਵਰਕ ਵਾਲਾ ਆ ਗਿਆ ਨਾ, ਥ੍ਰੈਡ ਵਰਕ।
ਆਹ ਦੇਖੋ ਜੀ, ਸਾਰੇ ਫਰੰਟ ਤੇ ਵਰਕ ਹੈ, ਨਾਲ ਇਹਨਾਂ ਸੈਮੀ ਦਾ ਦੁਪੱਟਾ ਆ ਗਿਆ ਜੀ, ਵਰਕ ਵਾਲਾ ਦੁਪੱਟਾ ਆ ਗਿਆ।
ਜੀ ਜੀ ਜੀ। ਬਿਲਕੁਲ ਜੀ।
ਇਹ ਵੀ ਜੀ ਸੂਟ ਜਿਵੇਂ 500-500 ਵਾਲੇ ਪੀਸ ਹੈ, ਇਹ ਲੱਗਣਾ ਜੀ ਸਿਰਫ 280 ਰੁਪਏ ਜੀ।
ਬਿਲਕੁਲ ਜੀ। 280 ਰੁਪਏ ਦੀ। ਤੇ ਭਾਈ ਮੈਂ ਇੱਕ ਚੀਜ਼ ਪੁੱਛਦਾ ਬਾਈ, ਜਿੱਦਾਂ ਕਿਸੇ ਨੇ ਨਵਾਂ ਕੰਮ ਖੋਲ੍ਹਣ ਲੱਗੇ ਦੁਕਾਨਦਾਰ ਨੇ, ਕਿੰਨੇ ਕੁ ਘੱਟੋ ਘੱਟ ਪੈਸੇ ਲਾ ਕੇ ਕੰਮ ਸ਼ੁਰੂ ਕਰ ਸਕਦੇ ਜੀ?
ਦੇਖੋ 10 ਕੁ ਹਜ਼ਾਰ ਦੇ ਰੇਂਜ 'ਚ ਵੀ ਵਧੀਆ ਕੰਮ ਸ਼ੁਰੂ ਹੋ ਜਾਏਗਾ।
ਓਕੇ।
ਅੱਗੇ ਤੁਹਾਡੀ ਮਰਜ਼ੀ ਹੈ, ਤੁਸੀਂ ਜਿੰਨੇ ਮਰਜ਼ੀ ਦੇ ਲੈ ਸਕਦੇ ਹੋ।
ਵਾਹ ਜੀ ਵਾਹ।
ਇਸ ਤੋਂ ਵੀ ਜਿਵੇਂ ਆਹ ਦੇਖੋ ਕਾਫੀ ਹੋਰ ਵੀ ਰੇਂਜਾਂ ਆਈਆਂ। ਇਹ ਦੇਖੋ ਸਪੈਸ਼ਲ ਹੁਣ ਜਿਵੇਂ ਗਰਮੀ ਵਾਲੀਆਂ ਆਈਟਮ ਨਾਲ, ਜਿਵੇਂ ਆਹ ਦੇਖੋ ਜੀ, ਆਹ ਪਿਓਰ ਕਾਟਨ ਦੀ ਸਲਵਾਰ ਹੈ, ਡਿਜੀਟਲ ਪ੍ਰਿੰਟ ਸ਼ਰਟ ਹੈ।
ਜੀ ਜੀ। ਜੀ ਜੀ। ਅੱਛਾ, ਇਹ ਤੇ ਆ ਉੱਤੇ ਕੰਮ ਵੀ ਕੀਤਾ ਹੋਇਆ ਨਾ, ਮੈਂ ਦੇਖ ਰਿਹਾ ਜੀ।
ਹਾਂਜੀ ਹਾਂਜੀ, ਡਾਇਮੰਡ ਵਰਕ ਹੋਇਆ ਜੀ ਉੱਤੇ।
ਜੀ ਜੀ। ਵਰਕ।
ਪ੍ਰਿੰਟ ਦੇਖੋ ਕਿੱਡਾ ਪਿਆਰਾ, ਪਲੇਨ ਦੁਪੱਟਾ ਨਾਲ ਆਊਗਾ।
ਵਾਹ ਜੀ ਵਾਹ। ਜੀ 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 ਜੀ।
ਰੰਗ ਆਣਗੇ ਇਹਦੇ ਵਿੱਚ 5। ਇਹ 'ਚ ਵੀ ਡਿਜ਼ਾਈਨ ਕਈ ਆ ਜਾਣਗੇ।
ਹਾਂ ਹਾਂ।
ਰੇਟ ਵਿਕਦਾ 500 550 ਦਾ, 350 ਰੁਪਏ ਰੇਂਜ 'ਚ ਲੱਗਣਾ ਜੀ।
ਹਾਂ।
ਇਸ ਤੋਂ ਬਾਅਦ ਜਿਵੇਂ ਆਹ ਦੇਖੋ ਵਰਕ ਵਾਲਾ ਸੂਟ ਹੈ ਜੀ। ਵਰਕ ਵੀ ਦੇਖੋ ਜਿਵੇਂ ਹੁਣ ਕੋਈ ਵਿਆਹ ਸ਼ਾਦੀਆਂ ਵਾਸਤੇ ਕੋਈ ਲੈਣ ਦੇਣ ਵਾਸਤੇ ਸੂਟ ਲੈਂਦੇ ਆ ਲੋਕ, 500 ਰੁਪਏ 550 ਰੁਪਏ ਆਮ ਹੀ ਖਰਚ ਦਿੰਦੇ ਆ ਇਹਨਾਂ ਚੀਜ਼ਾਂ ਤੇ, ਠੀਕ ਹੈ ਨਾ।
ਜੀ ਜੀ ਜੀ। ਬਿਲਕੁਲ ਜੀ।
ਜਿਵੇਂ ਆਹ ਸੂਟ ਲੈ ਕੇ ਜਾਣਗੇ, ਇਹ ਪੈਣਾ ਜੀ ਆਪਾਂ ਨੂੰ ਸਿਰਫ 330 ਰੁਪਏ ਦਾ।
ਹਾਂ ਹਾਂ। ਇਹ 330 ਰੁਪਏ ਦਾ। ਅੱਛਾ, ਵਰਕ ਵੀ ਹੈਵੀ ਕੀਤਾ ਹੈ ਨਾ ਭਾਜੀ ਇਹਦੇ ਤੇ ਜੀ?
ਵਰਕ ਪੂਰਾ ਹੈਵੀ ਹੈ ਜੀ, ਫੋਟੋ ਵਾਲੇ ਪੀਸ ਹੈਗੇ।
ਬਿਲਕੁਲ ਬਿਲਕੁਲ ਜੀ।
ਰੰਗ ਆਣਗੇ ਇਹਦੇ 4। ਇਸ ਤੋਂ ਵੀ ਜਿਵੇਂ ਆਹ ਦੇਖੋ ਕਾਟਨ ਦਾ ਸੂਟ ਆਊਗਾ ਜੀ, ਗਰਮੀਆਂ ਵਾਸਤੇ ਜਿਵੇਂ ਆਈਟਮ ਹੈ, ਨਾਲ ਪਿਓਰ ਮਸਲੀਨ ਦਾ ਦੁਪੱਟਾ, ਦੁਪੱਟਾ ਆਊਗਾ ਵਰਕ ਤੇ ਕਾਟਨ ਦਾ ਹੀ ਪੀਸ ਹੈਗਾ।
ਬਿਲਕੁਲ ਜੀ। ਹਾਂ ਹਾਂ ਹਾਂ। ਓਕੇ।
ਆਹ ਦੇਖੋ ਜੀ।
ਵਾਹ ਜੀ ਵਾਹ। ਅੱਛਾ, ਇਹ ਸਫਾਈ ਬਹੁਤ ਜ਼ਬਰਦਸਤ ਨਾ ਵਰਕ ਦੀ ਭਾਜੀ।
ਹਾਂਜੀ, ਬੁਟੀਕ ਸਟਾਈਲ ਵਰਕ ਹੈ ਜੀ।
ਜੀ ਜੀ ਜੀ।
ਨਾਲ ਇਹਦੇ ਨਾਲ ਆਹ ਦੁਪੱਟਾ ਹੈਗਾ, ਪਿਓਰ ਮਸਲੀਨ ਦਾ ਦੁਪੱਟਾ ਹੈ ਜੀ, ਵਿੱਚ ਸੀਕੁਐਂਸ ਵਰਕ ਹੋਇਆ, ਨਾਲ ਆਹ ਵਰਕ ਆ ਗਿਆ।
ਖੁੱਲਾ ਡੁੱਲਾ ਦੁਪੱਟਾ ਆ ਗਿਆ ਨਾਲ। ਜੀ ਜੀ ਜੀ।
ਰੰਗ ਆ ਜਾਣਗੇ ਇਹਦੇ ਵਿੱਚ ਵੀ 4।
ਹਾਂ।
ਇਹ 400 ਰੁਪਏ ਰੇਂਜ 'ਚ ਇਹ ਲੱਗਣੇ ਜੀ।
ਇੱਕ ਮਿੰਟ ਭਾਜੀ, ਮਤਲਬ 350 400 ਤੱਕ ਦਾ ਦੁਪੱਟਾ ਦੁਪੱਟਾ ਲੱਗਾ ਇਹਦੇ ਨਾਲ। ਸੂਟ ਸਣੇ ਆਪਾਂ ਸਾਰਾ ਦੇਣਾ ਜੀ?
ਲੱਗਿਆ ਵੀਰ ਜੀ। ਵੀਰ ਜੀ ਇਹ ਹੋਲਸੇਲ ਪ੍ਰਾਈਸ ਹੈ, ਤੁਸੀਂ ਇੱਕ ਲੈ ਲਓ, ਸੈੱਟ ਲੈ ਲਓ।
ਹਾਂ ਹਾਂ।
ਦੁਕਾਨਦਾਰ ਭਰਾ ਦੇਖੋ ਜਿਹੜਾ ਵੀ 400 ਲੈ ਕੇ ਜਾਊਗਾ, 600 ਰੁਪਏ ਰੇਂਜ 'ਚ ਆਰਾਮ ਨਾਲ ਵੇਚ ਸਕਦਾ ਹੈਗਾ।
ਘੱਟੋ ਘੱਟ 600 ਚ ਵਿਕ ਜਾਏਗਾ ਨਾ ਜੀ ਇਹ?
ਵਿਕ ਜੇਗਾ ਜੀ, ਵਿਕ ਜੇਗਾ।
ਜੀ ਜੀ ਜੀ।
ਇਸ ਤੋਂ ਬਾਅਦ ਜਿਵੇਂ ਆਹ ਦੇਖੋ ਜੀ, ਤੁਹਾਨੂੰ ਨਾ ਜਿਵੇਂ ਆਹ ਦੇਖੋ ਮਾਈਨਰ ਰੇਂਜਾਂ ਦੇ ਵਿੱਚ ਕਾਫੀ ਡਿਜ਼ਾਈਨ ਆਏ ਆ ਜੀ, ਜਿਹੜੇ ਦੇਖੋ 500 600 ਰੁਪਏ ਰੇਂਜ 'ਚ ਅਗਲਾ ਅੱਗੇ ਸੇਲ ਵਧੀਆ ਕਰ ਸਕੇ, ਉਹੋ ਜਿਹੀਆਂ ਆਈਟਮਾਂ ਆਈਆਂ ਨੇ।
ਬਿਲਕੁਲ ਜੀ।
ਹੁਣ ਜਿਵੇਂ ਇੱਕ ਆਹ ਪਿਓਰ ਕੈਮਰਿਕ ਦਾ ਸੂਟ ਹੈ,
ਅੱਛਾ, ਇਹ ਕੈਮਰੇ ਦੇ ਉੱਤੇ ਆ ਗਿਆ। ਬਿਲਕੁਲ ਜੀ।
ਆਰੀ ਦੀ ਕਢਾਈ ਆ ਗਈ ਜੀ ਉੱਤੇ, ਪਲੇਨ ਦੁਪੱਟਾ ਨਾਲ।
ਬਿਲਕੁਲ ਜੀ। ਜੀ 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 ਜੀ।
ਇਹ ਵੀ ਵੀਰ ਜੀ ਜਿਵੇਂ 400 ਰੁਪਏ ਰੇਂਜ 'ਚ ਪੀਸ ਪਏਗਾ।
ਅੱਛਾ, ਇਹ ਵੀ 400 ਰੁਪਏ ਦੀ ਦੇ ਦੇਣਾ ਜੀ।
ਹਾਂਜੀ ਹਾਂਜੀ
ਕਿਆ ਬਾਤ ਹੈ ਜੀ, ਮਤਲਬ ਦੁਕਾਨਦਾਰਾਂ ਖੁਸ਼ ਕਰ ਦੇਣੇ ਆ ਜਾ ਕੇ, ਮਤਲਬ ਪੈਸੇ ਤਕਰੀਬਨ ਡਬਲ ਡਬਲ ਕਰ ਲੈਣੇ ਲੋਕਾਂ ਨੇ।
ਹਾਂਜੀ, ਹੋਣਗੇ ਜੀ। ਦੇਖੋ ਅਗਲੇ ਨੂੰ ਨਫਾ ਹੈ ਤਾਂ ਸਾਨੂੰ ਨਫਾ ਹੈ।
ਬਿਲਕੁਲ ਜੀ ਬਿਲਕੁਲ।
ਆਹ ਦੇਖੋ ਜੀ, ਇਸ ਤੋਂ ਬਾਅਦ ਜਿਵੇਂ ਇੱਕ ਨਾ ਡਿਜੀਟਲ ਪ੍ਰਿੰਟ ਕਰੇਬ ਆਈ ਹੈਗੀ, ਲੈਸ ਵਾਲਾ ਦੁਪੱਟਾ ਲੱਗੇ ਜੀ ਨਾਲ ਇਹਦੇ।
ਜੀ ਜੀ ਜੀ। ਓਕੇ।
ਆਹ ਦੇਖੋ ਫੋਰ ਸਾਈਡ ਪੱਟੀ ਲੱਗੀ ਹੈ, ਪ੍ਰਿੰਟ ਦੇਖੋ ਕਿੱਡਾ ਪਿਆਰਾ।
ਬਿਲਕੁਲ ਜੀ, ਕਿਆ ਬਾਤ। ਬਿਲਕੁਲ ਜੀ।
ਇਹ ਸੂਟ ਨਾ ਜੀ 750 800 ਆਰਾਮ ਨਾਲ ਵਿਕਦਾ।
ਇਹਨੂੰ ਭਾਈ ਆਪਾਂ ਡਿਜੀਟਲ ਪ੍ਰਿੰਟ ਕਹਿ ਲੈਂਦੇ ਨਾ ਜੀ?
ਡਿਜੀਟਲ ਪ੍ਰਿੰਟ ਹੈ, ਹਾਂਜੀ, ਨਾਲੇ ਕਰੇਪ ਦੇ ਉੱਤੇ ਨੈਚੁਰਲ ਕਰੇਪ ਤੇ ਕੱਪੜਾ ਹੈਗਾ।
ਜੀ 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 ਜੀ। ਬਿਲਕੁਲ ਜੀ।
ਇਹ ਵੀ ਜੀ 400 ਰੁਪਏ ਰੇਂਜ 'ਚ ਹੀ ਹੈ।
ਇਹ 'ਚ ਵੀ ਕਿੰਨੇ ਕੁ ਰੰਗ ਆਣਗੇ ਭਾਜੀ?
ਇਹਦੇ ਵਿੱਚ ਵੀ ਜੀ ਮਿਲ ਜਾਣਗੇ, 6 ਰੰਗ ਮਿਲ ਜਾਣਗੇ।
6 ਰੰਗ ਇਹ 'ਚ ਵੀ ਆ ਜਾਣਗੇ।
ਹਾਂਜੀ, ਸੈੱਟ ਵਾਈਜ਼ ਮਾਲ ਹੈ, ਕੋਈ ਟੁੱਟਵਾਂ ਮਾਲ ਨਹੀਂ ਹੈਗਾ।
ਵਾਹ ਜੀ ਵਾਹ।
ਸਾਰੇ ਮਤਲਬ ਕਿ ਪੀਸ ਨਾ ਪੂਰੇ ਮਿਲਣਗੇ। ਆਹ ਦੇਖੋ, ਆਹ ਦੇਖੋ, ਜਿਵੇਂ ਇੱਕ ਆਹ ਵੇਸ ਆ ਗਿਆ ਜੀ, ਆਲ ਓਵਰ ਡਿਜੀਟਲ ਪ੍ਰਿੰਟ suit ਆ ਗਿਆ।
ਜੀ ਜੀ। ਓਕੇ।
5 ਮੀਟਰ ਆਲ ਓਵਰ ਸੂਟ ਹੈ ਜੀ।
ਬਿਲਕੁਲ ਜੀ।
ਠੀਕ ਹੈ ਜੀ, ਤੇ ਨਾਲ ਇਹਦੇ ਨਾਲ ਆ ਦੇਖੋ ਜੀ ਦੁਪੱਟਾ ਆਊਗਾ, ਫੋਰ ਸਾਈਡ ਪੱਟੀ।
ਅੱਛਾ, ਇਹ ਦੁਪੱਟਾ ਵੀ ਸਾਈਡ ਤੋਂ ਮਤਲਬ ਕੰਮ ਵਰਕ ਕੀਤਾ ਹੈ ਨਾ ਤੇ ਪੱਟੀ ਲੱਗੀ ਹੋਈ ਹੈ।
ਹਾਂਜੀ, ਪੱਟੀ ਲੱਗੀ ਹੈ ਜੀ।
ਜੀ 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 ਜੀ।
ਤੇ ਇਹ ਵੀ ਵੀਰ ਜੀ ਜਿਵੇਂ ਸੂਟ 550 600 ਰੁਪਏ ਰੇਂਜ 'ਚ ਵਿਕਦਾ, 500 ਦਾ ਆਲ ਓਵਰ ਹੀ ਵਿਕਦਾ ਜੀ ਬਿਨਾਂ ਦੁਪੱਟੇ ਤੋਂ।
ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ।
400 ਰੁਪਏ ਰੇਂਜ 'ਚ ਲੱਗੇਗਾ ਜੀ ਇਹ ਵਾਲਾ ਦੁਪੱਟੇ ਦੇ ਨਾਲ।
ਇਹ ਦੁਪੱਟੇ ਦੇ ਨਾਲ ਭਾਜੀ? ਕੀ ਬਾਤ ਹੈ ਜੀ। ਤੇ ਰੰਗ ਇਹ 'ਚ ਵੀ ਮੇਰੇ ਹਿਸਾਬ ਨਾਲ ਆਣਗੇ 6 ਕੁ ਭਾਜੀ?
ਹਾਂਜੀ, ਇਹ 'ਚ ਚਾਰ ਰੰਗ ਹੈ ਵੀਰ ਜੀ, ਦੋ ਡਿਜ਼ਾਈਨ।
ਦੋ ਡਿਜ਼ਾਈਨ, ਚਾਰ ਰੰਗ ਆ ਜਾਣਗੇ ਜੀ।
ਹਾਂਜੀ, ਇਸ ਤੋਂ ਵੀ ਜੀ ਜਿਵੇਂ ਇੱਕ ਆਹ ਦੇਖੋ, ਡਬਲ ਸ਼ੇਡ ਦੁਪੱਟਾ ਆਊਗਾ, ਪੈਨਸਲ ਲਈ ਜੀ।
ਬਿਲਕੁਲ ਜੀ।
ਸਾਰੇ ਫਰੰਟ ਤੇ ਦੇਖੋ ਆਰੀ ਦੀ ਕਢਾਈ ਹੈ।
ਬਿਲਕੁਲ ਜੀ।
ਸਾਰਾ ਮਾਲ ਨਾ ਨਾਲੇ ਜੀ ਭਾਵੇਂ ਦੀ ਰੇਂਜ ਘੱਟ ਹੈ, ਪਰ ਹੈਗਾ ਬ੍ਰਾਂਡਡ ਹੀ ਹੈ।
ਹਾਂ ਹਾਂ, ਮਤਲਬ ਸਾਰਾ ਕੁਆਲਿਟੀ ਵਾਲਾ ਮਾਲ ਆਣਾ ਨਾ ਜੀ।
ਆਹ ਦੇਖੋ, ਕੰਪਨੀ ਦੀ ਮੋਹਰ ਨਾਲ ਲੱਗੀ ਹੋਊਗੀ, ਜਿਹੜੀ ਵੀ ਕੰਪਨੀ ਦਾ ਮਾਲ ਹੈ ਦੇਖੋ ਨਾਲ ਲੱਗਿਆ ਹੋਊਗਾ।
ਜੀ ਜੀ ਜੀ। ਬਿਲਕੁਲ ਜੀ, ਓਕੇ। ਜੀ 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 ਜੀ।
ਤੇ ਰੰਗ ਆ ਜਾਣਗੇ ਇਹਦੇ ਵਿੱਚ ਦੇਖੋ ਜੀ, ਚਾਰ ਚਾਰ ਪੰਜ ਪੰਜ ਰੰਗ ਪੂਰੇ ਮਿਲਣਗੇ।
ਬਿਲਕੁਲ ਜੀ।
ਡਿਜ਼ਾਈਨ ਵੀ ਕਈ ਨੇ, ਹੁਣ ਜਿਵੇਂ ਆਹ ਡਿਜ਼ਾਈਨ ਅਲੱਗ ਹੈ ਜੀ, ਚਾਰ ਚਾਰ ਰੰਗ ਦੋਨਾਂ 'ਚ ਹੀ ਮਿਲਣਗੇ।
ਹਾਂ ਹਾਂ ਹਾਂ। ਬਿਲਕੁਲ। ਅੱਛਾ, ਇਹ ਸਾਰਿਆਂ ਦੇ ਮਤਲਬ ਅਲੱਗ-ਅਲੱਗ ਡਿਜ਼ਾਈਨ ਆਣਗੇ, ਰੰਗ ਉਹਨਾਂ 'ਚ ਅਲੱਗ-ਅਲੱਗ ਮਿਲਣਗੇ ਨਾ ਜੀ?
ਹਾਂਜੀ।
ਜੀ ਜੀ ਜੀ।
ਆਹ ਤੁਹਾਨੂੰ ਨਾ ਡਿਜ਼ਾਈਨ ਦਿਖਾ ਰਿਹਾ ਜੀ ਮੈਂ, ਦੇਖੋ ਆਹ ਦੇਖੋ।
ਬਿਲਕੁਲ ਜੀ। ਕਿਆ ਬਾਤ ਹੈ, ਮਤਲਬ ਐ ਪਿਆਰੀ ਜਿਹਨੂੰ ਕਹਿੰਦੇ ਵਰਕ ਵੀ ਪਿਆਰਾ ਕੀਤਾ ਹੋਇਆ ਤੇ ਸੋਹਣਾ ਸੁਨੱਖਾ ਸੂਟ ਆ ਗਿਆ ਜੀ ਇਹ।
ਹਾਂਜੀ, ਇਹ ਵੀ ਜੀ ਨਾ ਜਿਹੜੇ ਆ ਕੰਪਨੀ ਦਾ ਮਾਲ ਹੈ, ਜਿਵੇਂ BLM ਦਾ ਮਾਲ ਹੈ, ਕਾਫੀ ਰੇਂਜ 'ਚ ਵਿਕਦਾ, 700, 750, 800 ਐਂ ਰੇਂਜ ਰਿਟੇਲ 'ਚ ਵਿਕਦਾ।
ਜੀ ਜੀ। ਜੀ ਜੀ। ਹਾਂ ਹਾਂ। ਇਹ ਰਿਟੇਲ 'ਚ ਦਿੰਦੇ ਲੋਕੀ।
ਹਾਂਜੀ, ਇਹ 430 ਰੁਪਏ ਦਾ ਹੋਲਸੇਲ ਪ੍ਰਾਈਸ ਲੱਗਣਾ।
ਇਹ ਹੋਲਸੇਲ ਪ੍ਰਾਈਸ ਤੇ ਭਾਈ ਜਿੱਦਾਂ ਆਪਾਂ ਕਹਿੰਦੇ ਪਏ ਸੀਗੇ, ਇਹ ਦੁਕਾਨਦਾਰਾਂ ਨੂੰ ਇਕੱਲੇ ਦੇਣਾ ਕਿ ਇਕੱਲਾ ਇਕੱਲਾ ਪੀਸ ਵੀ ਦੇ ਦੇਣਾ ਜੀ?
ਕੱਲਾ ਕੱਲਾ ਵੀ ਮਿਲ ਜੇਗਾ ਜੀ,
ਮਤਲਬ ਜੇ ਕਿਸੇ ਨੇ ਵਿਆਹ ਸ਼ਾਦੀ ਦਾ ਕੱਪੜਾ ਬਣਵਾਉਣਾ ਜਾਂ ਇਕੱਲਾ ਇਕੱਲਾ ਸੂਟ ਲੈਣਾ, ਉਹਨਾਂ ਵਾਸਤੇ ਵੀ ਹੈਗਾ ਨਾ ਇਹ?
ਉਹਨਾਂ ਵਾਸਤੇ ਵੀ ਇਹੀ ਆਫਰ ਹੈ ਜੀ। ਇਸ ਤੋਂ ਵੀ ਜੀ ਮੈਂ ਆਹ ਦੇਖੋ, ਪਿਓਰ ਕੈਮਰਿਕ ਦਾ ਸੂਟ ਹੈ, ਨਾਲ ਇਹਦੇ ਨਾਲ ਪਿਓਰ ਦਾ ਹੀ ਦੁਪੱਟਾ ਨਾਲ ਲੱਗੇਗਾ।
ਹਾਂ ਹਾਂ।
ਇਹ ਫੁੱਲ ਪਿਓਰ ਦੇ ਦੁਪੱਟੇ ਨਾਲ ਹੈ ਜੀ।
ਅੱਛਾ, ਇਹ ਦੁਪੱਟੇ ਤੇ ਵਰਕ ਵੀ ਆ ਗਿਆ ਨਾ ਭਾਈ, ਮੈਂ ਦੇਖਦਾ ਨਾਲ।
ਹਾਂਜੀ, ਕਟਵਰਕ ਵਾਲਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ ਤੇ ਪਿਓਰ ਕੈਮਰਿਕ ਦਾ ਹੀ ਸੂਟ ਹੈ, ਘੇਰੇ ਤੇ ਵਰਕ ਹੋਇਆ ਹੈਗਾ।
ਜੀ ਜੀ ਜੀ। ਜੀ ਜੀ। ਵਾਹ ਜੀ ਵਾਹ। ਜੀ ਜੀ ਜੀ।
ਜੇ ਆਪਾਂ ਦੇਖੋ ਸੈਮੀ ਦੁਪੱਟਾ ਲਵਾਂਗੇ ਤਾਂ ਉਹੋ ਜਿਹਾ ਰੇਟ ਘੱਟ ਜੂਗਾ।
ਹਾਂ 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 ਹਾਂ।
ਇਹ ਪਿਓਰ ਦੁਪੱਟੇ ਨਾਲ ਰੇਟ ਆਊਗਾ ਜੀ ਇਹਦਾ ਜਿਵੇਂ 480 ਰੁਪਏ ਪਿਓਰ ਕੈਮਰਿਕ ਦੇ ਸੂਟ ਨਾਲ। ਇੱਕ ਆਹ ਦੇਖੋ ਵੀਰ ਜੀ, ਜਿਵੇਂ ਹੁਣ ਪਿਓਰ ਕੈਮਰਿਕ ਦੇ ਸੂਟ ਆਏ ਨੇ, ਪਿਓਰ ਦੀਆਂ ਚੁੰਨੀਆਂ ਨਾਲ ਹੈ, ਓਮ ਸ਼ਿਵ ਦਾ ਮਾਲ ਹੈ।
ਜੀ ਜੀ ਜੀ। ਹਾਂ ਹਾਂ। ਬਿਲਕੁਲ ਜੀ।
ਇਹ ਵੀਰ ਜੀ ਜਿਵੇਂ ਆਪਾਂ ਨੂੰ ਆਮ ਵਿਕਦਾ ਜਿਵੇਂ 550 600 ਰੁਪਏ ਰੇਂਜ 'ਚ ਰਿਟੇਲ 'ਚ ਵਿਕਦਾ।
ਜੀ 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 ਜੀ।
ਡਿਜ਼ਾਈਨ ਇਹਦੇ ਵਿੱਚ ਦੇਖੋ ਕਈ ਆਏ ਆ।
ਓਕੇ।
ਇਹ ਲੱਗਣਾ ਜੀ ਸਿਰਫ 400 ਰੁਪਏ, ਪਿਓਰ ਦੀ ਚੁੰਨੀ ਨਾਲ ਪ੍ਰਿੰਟ ਆਊਗੀ।
ਤੇ ਜਿੱਦਾਂ ਭਾਜੀ ਇਹ 'ਚ ਚਾਰ ਰੰਗ ਆ, ਸਾਰਿਆਂ ਦੇ ਤੁਸੀਂ ਕਹਿੰਦੇ ਵੀ ਡਿਜ਼ਾਈਨਾਂ 'ਚ ਚਾਰ ਚਾਰ ਰੰਗ ਆਣਗੇ?
ਹਰੇਕ ਦੇ ਵਿੱਚ ਚਾਰ ਚਾਰ ਆਣਗੇ ਜੀ, ਕੋਈ ਲੋਟ ਦਾ ਮਾਲ ਨਹੀਂ ਹੈਗਾ, ਫਰੈਸ਼ ਮਾਲ ਹੈਗਾ।
ਬਿਲਕੁਲ ਜੀ। ਜੀ ਜੀ ਜੀ।
ਤੇ ਰੇਂਜ ਆਪਾਂ ਨੂੰ ਸਿਰਫ ਦੇਖੋ ਆਹ 400 ਰੁਪਏ ਰੇਂਜ 'ਚ ਪਿਓਰ ਕੈਮਰਿਕ ਦਾ ਸੂਟ ਤੇ ਪਿਓਰ ਦਾ ਦੁਪੱਟਾ ਨਾਲ ਪ੍ਰਿੰਟਡ ਦੁਪੱਟਾ।
ਸਿਰਫ 400 ਰੁਪਏ 'ਚ ਜੀ। ਵਾਹ ਜੀ ਵਾਹ।
ਜਿਵੇਂ ਹੁਣ ਕੋਈ ਵਿਆਹ ਸ਼ਾਦੀ ਵੀ ਚੱਲੀ ਜਾਂਦੀ ਹੈ ਜੀ, ਉਹਨਾਂ ਵਾਸਤੇ ਵੀ ਜਿਵੇਂ ਆਹ ਦੇਖੋ ਜੀ ਘੱਟ ਰੇਂਜ ਦੇ ਵਿੱਚ।
ਹਾਂ ਹਾਂ। ਇਹ ਅੱਛਾ, ਫੁੱਲ ਵਰਕ ਵਾਲੇ ਸੂਟ ਆ ਗਏ ਨਾ ਭਾਜੀ?
ਹਾਂਜੀ, ਇਹ ਸ਼ਿਮਰ ਦਾ ਸੂਟ ਹੈ ਜੀ,
ਸ਼ਿਮਰ ਦੇ ਉੱਤੇ ਆ ਗਿਆ, ਪੂਰਾ ਵਰਕ ਕੀਤਾ ਹੋਇਆ।
ਸਾਰੇ ਫਰੰਟ ਤੇ ਵਰਕ ਹੈ ਜੀ, ਲਾਈਨਿੰਗ ਦਾ ਕੱਪੜਾ ਵਿੱਚ ਹੀ ਹੁੰਦਾ ਇਹਦੇ।
ਬਿਲਕੁਲ ਜੀ। ਓਕੇ, ਮਤਲਬ ਅਲੱਗ ਤੋਂ ਨਹੀਂ ਲੈਣਾ ਪੈਂਦਾ।
ਹਾਂ, ਅਲੱਗ ਤੋਂ ਆਪਾਂ ਨੂੰ ਦੇਖੋ ਕੁਝ ਲੋੜ ਲੈਣ ਦੀ ਲੋੜ ਨਹੀਂ।
ਬਿਲਕੁਲ ਜੀ।
ਸ਼ਿਮਰ ਦਾ ਦੁਪੱਟਾ ਨਾਲ।
ਅੱਛਾ, ਸੇਮ ਕੱਪੜੇ ਦਾ ਦੁਪੱਟਾ ਨਾਲ ਆ ਜਾਏਗਾ ਸ਼ਿਮਰ ਦਾ ਹੀ।
ਹਾਂਜੀ, ਸ਼ਿਮਰ ਦਾ ਹੀ ਦੁਪੱਟਾ ਨਾਲ।
ਜੀ ਜੀ।
ਇਹ ਵੀ ਜੀ ਜਿਵੇਂ ਆਮ ਹੀ 800 850 ਪੀਸ ਵਿਕਦਾ, ਇਹ 480 ਰੁਪਏ ਰੇਂਜ 'ਚ ਲੱਗਣਾ ਜੀ,
ਜੀ ਜੀ ਜੀ। ਇੱਕ ਹੁਣ ਭਾਜੀ ਇਹ ਨਵੇਂ ਨਵੇਂ ਡਿਜ਼ਾਈਨ ਆ, ਨਵੇਂ ਨਵੀਂ ਚੀਜ਼ਾਂ, ਇਹ ਵੀ ਆਪਾਂ ਮਤਲਬ ਇਹੀ ਰੇਟ 'ਚ ਦੇਣੇ ਹੋਲਸੇਲ 'ਚ ਹੀ?
480 ਰੁਪਏ ਰੇਂਜ 'ਚ ਲੱਗਣਾ ਜੀ।
ਕਿਆ ਬਾਤ ਹੈ ਜੀ।
ਤੇ ਰੰਗ ਵੀਰ ਜੀ ਇਹਦੇ ਵਿੱਚ 8 ਮਿਲ ਜਾਣਗੇ, 4 ਡਾਰਕ 4 ਲਾਈਟ।
ਅੱਛਾ, ਇਹ 'ਚ 8 ਰੰਗ ਆ ਜਾਣਗੇ।
ਹਾਂਜੀ, ਆਹ ਦੇਖੋ ਜੀ, 4 ਰੰਗ ਡਾਰਕ ਹੈ ਜੀ, 4 ਲਾਈਟ ਮਿਲ ਜਾਣਗੇ।
ਜੀ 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 ਜੀ।
ਇੱਕ ਆ ਪਿਓਰ ਮਸਲੀਨ ਦਾ ਸੂਟ ਹੈ ਜੀ, ਨਾਲ ਇਹਦੇ ਨਾਲ ਦੇਖੋ ਦੁਪੱਟਾ ਆਊਗਾ ਚਨੂਨ ਦਾ ਵਰਕ ਵਾਲਾ।
ਜੀ ਜੀ। ਹਾਂ ਹਾਂ ਹਾਂ।
ਪਿਓਰ ਮਸਲੀਨ ਨਹੀਂ ਅੱਜ ਕੱਲ੍ਹ ਹੁਣ ਜਿਵੇਂ ਆਮ ਹੀ ਕਹਦੀ 700-800 ਤੋਂ ਘੱਟ ਸੂਟ ਆਉਂਦਾ ਨਹੀਂਗਾ।
ਬਿਲਕੁਲ ਬਿਲਕੁਲ ਜੀ।
ਇਹ 500 ਰੁਪਏ ਰੇਂਜ 'ਚ ਲੱਗਣਾ ਜੀ।
ਇਹ 500 ਰੁਪਏ ਰੇਂਜ ਨਾਲ ਦੁਪੱਟਾ ਵੀ ਕੱਟ ਵਰਕ ਵਾਲਾ ਦੇਣਾ ਨਾ ਜੀ।
ਹਾਂ, ਕੱਟ ਵਰਕ ਵਾਲਾ ਦੁਪੱਟਾ ਹੈ ਜੀ।
ਵਾਹ ਜੀ ਵਾਹ।
ਇਹਦੇ ਵਿੱਚ ਦੇਖੋ ਚਨੂਨ ਦਾ ਦੁਪੱਟਾ, ਔਰਗੈਂਜਾ ਦਾ ਦੁਪੱਟਾ, ਦੋ ਦੁਪੱਟੇ ਆ ਜਾਣਗੇ ਤੇ ਰੇਂਜ ਆਹੀ 500 ਹੀ ਰਹਿਣੀ ਹੈ ਜੀ।
ਬਿਲਕੁਲ ਜੀ। ਅੱਛਾ, ਇਹ ਤੇ ਜਿੰਨੇ ਵਰਕ ਕੀਤੇ, ਵਰਕ ਦੀ ਸਫਾਈ ਵੀ ਜ਼ਬਰਦਸਤ ਹੈ, ਕੋਈ ਇਹ ਨਹੀਂ ਕੋਈ ਧਾਗਾ ਧੁਗਾ ਨਿਕਲਿਆ ਜਾਂ ਕੋਈ ਹਲਕਾ ਕੰਮ ਕੀਤਾ ਨਾ ਜੀ।
ਨਹੀਂ ਨਹੀਂ, ਕੰਮ ਦੇਖੋ ਜੀ, ਭਾਵੇਂ ਸਸਤਾ ਸੂਟ ਆ ਭਾਵੇਂ ਮਹਿੰਗਾ ਸੂਟ ਆ, ਸਭ ਦੀ ਸਫਾਈ ਪੂਰੀ ਹੋਊਗੀ। ਇਸ ਤੋਂ ਵੀ ਜੀ ਆਹ ਦੇਖੋ ਜਿਵੇਂ ਚਾਕਲੇਟ ਦਾ ਸੂਟ ਹੈ ਜੀ, ਆਲ ਓਵਰ ਸੂਟ ਹੈ ਨਾਲ।
ਬਿਲਕੁਲ ਜੀ। ਅੱਛਾ, ਇਹ ਭਾਜੀ ਇਹ ਗੋਲਡਨ ਵਰਕ ਇਹਨੂੰ ਕੀ ਕਹਿੰਦੇ ਆਪਾਂ ਇਹ ਵਾਲਾ?
ਇਹ ਵੀ ਜੀ ਆ ਗਿਆ ਆਪਣਾ ਜਰੀ ਦਾ ਕੰਮ ਆ ਗਿਆ ਜੀ ਸਾਰਾ।
ਜਰੀ ਦਾ ਕੰਮ ਆ ਜਾਂਦਾ ਜੀ।
ਨਾਲ ਇਹ ਨਾ ਡੋਲਾ ਸਿਲਕ ਦਾ ਦੁਪੱਟਾ ਹੈ ਜੀ, ਡਿਜੀਟਲ ਪ੍ਰਿੰਟ ਹੈ, ਨਾਲੇ ਬੂਟੀ ਬਣੀ ਹੈ ਵਿੱਚ ਇਹਦੇ।
ਓਕੇ। ਬਿਲਕੁਲ ਜੀ।
ਇਹ ਦੁਪੱਟਾ ਹੀ ਵੀ ਜੀ ਨਾ 500-500 ਰੇਂਜ ਦੁਪੱਟਾ ਵਿਕਦਾ ਇਕੱਲਾ।
ਇਹ ਜਿੱਦਾਂ ਬਨਾਰਸੀ ਵਾਲੇ ਸਿਲਕ ਹੁੰਦੀ, ਉਦਾਂ ਦਾ ਬਣਾ ਗਿਆ ਨਾ ਡਿਜ਼ਾਈਨ ਇਹਦਾ ਜੀ।
ਹਾਂਜੀ ਹਾਂਜੀ ਹਾਂਜੀ, ਉਸ ਤਰ੍ਹਾਂ ਦਾ ਡਿਜ਼ਾਈਨ ਆ ਗਿਆ।
ਜੀ ਜੀ।
ਰੰਗ ਆਣਗੇ ਇਹਦੇ ਵਿੱਚ 4।
ਜੀ ਜੀ।
ਸੂਟ ਵੀ ਜੀ 1000-1200 ਰੇਂਜ 'ਚ ਆ ਆਮ ਹੀ ਵਿਕਦਾ।
ਬਿਲਕੁਲ ਜੀ।
ਚਾਕਲੇਟ ਦੇ ਉੱਤੇ ਕੱਪੜਾ ਹੈਗਾ।
ਹਾਂ ਹਾਂ।
ਇਹ ਲੱਗਣਾ ਸਿਰਫ 660 ਰੁਪਏ ਦਾ।
660, ਇਹ ਮੇਰੇ ਹਿਸਾਬ ਨਾਲ ਬੁਟੀਕਾਂ ਤੇ ਚੱਲ ਜੀਏ ਤੇ 1000 1200 ਦਾ ਅਗਲੇ ਕਹਿੰਦੇ ਵਿਆਹ ਵਾਲਾ ਸੂਟ ਆ ਗਿਆ ਨਾ ਜੀ, ਪਾਰਟੀ ਵੇਅਰ ਸੂਟ ਜਿਹਨੂੰ ਕਹਿੰਦੇ ਜੀ।
ਹਾਂਜੀ ਹਾਂਜੀ ਹਾਂਜੀ, ਵਿਕਦਾ ਹੀ ਜੀ, ਇੰਨੇ ਦਾ ਵਿਕਦਾ ਹੈਗਾ।
ਜਿੱਦਾਂ ਭਾਈ ਇਹ ਤਾਂ ਹੁਣ ਪਾਰਟੀ ਵੇਅਰ ਤੋਂ ਯਾਦ ਆਇਆ, ਜਿੱਦਾਂ ਇਹ ਤਾਂ ਆਪਾਂ ਨੂੰ ਦੁਕਾਨਦਾਰਾਂ ਵਾਸਤੇ ਦਿਖਾ ਦਿੱਤੇ, ਵਿਆਹ ਵਾਸਤੇ ਜੇ ਕਿਸੇ ਨੇ ਦਾਜਵਰੀ ਬਣਾਉਣੀ ਹੋਵੇ ਉਹਦੇ ਵਾਸਤੇ ਵੀ ਸੂਟ ਹੈਗੇ ਜਿਹੜੇ ਬ੍ਰਾਈਡਲ ਹੁੰਦੇ ਵਧੀਆ ਵਾਲੇ?
ਹਾਂਜੀ, ਸਾਰੇ ਮਿਲ ਜਾਣਗੇ ਜੀ। ਆਹ ਦੇਖੋ ਜਿਵੇਂ ਤੁਹਾਨੂੰ ਮੈਂ ਇੱਥੋਂ ਸ਼ੁਰੂ ਕਰ ਦਿੰਦਾ, ਜਿਵੇਂ ਹੁਣ ਆਹ ਦੇਖੋ ਆਲ ਓਵਰ ਕ੍ਰਸ਼ ਦਾ ਸੂਟ ਹੈ ਜੀ।
ਹਾਂ ਹਾਂ। ਜੀ ਜੀ ਜੀ।
ਘੇਰੇ ਤੇ ਦੇਖੋ ਆਹ ਖੀਨ ਖਾਬ ਦਾ ਪੈਚ ਆ ਗਿਆ।
ਕਿਆ ਬਾਤ ਹੈ ਜੀ। ਅੱਛਾ, ਇਹ ਸਾਰਾ ਹੈਂਡ ਵਰਕ ਆ ਗਿਆ ਨਾ ਭਾਜੀ?
ਹਾਂਜੀ, ਸਾਰਾ ਹੈਂਡ ਵਰਕ ਹੈ, ਬਾਜੂ ਵਰਕ ਨਾਲ ਹੈ।
ਬਿਲਕੁਲ ਜੀ।
ਦੁਪੱਟੇ ਆਣਗੇ ਫੈਂਸੀ, ਜਿਵੇਂ ਆਹ ਦੇਖੋ ਆਹ ਵਾਲਾ ਦੁਪੱਟਾ ਆ ਗਿਆ ਜੀ ਨਾਲ।
ਜੀ ਜੀ ਜੀ। ਮੈਨੂੰ ਭਰਵਾਂ ਆਪਾਂ ਜਿਹਨੂੰ ਕਹਿੰਦੇ ਦੁਪੱਟਾ ਆ ਗਿਆ ਨਾ ਜੀ।
ਹਾਂਜੀ ਹਾਂਜੀ, ਬਹੁਤ ਸੋਹਣੀ ਚੀਜ਼ ਬਣੀ ਹੈਗੀ।
ਜੀ ਜੀ ਜੀ। ਬਿਲਕੁਲ ਜੀ।
ਰੰਗ ਆ ਜਾਣਗੇ ਇਹਦੇ ਵਿੱਚ ਦੇਖੋ ਜੀ, 4 4 4 5 5 ਰੰਗ ਮਿਲ ਜਾਣਗੇ ਇਹਨਾਂ ਦੇ ਵਿੱਚ।
ਬਿਲਕੁਲ ਜੀ।
ਜਿਵੇਂ ਆਹ ਦੇਖੋ ਦੁਪੱਟਾ ਵਰਕ ਲੈਣਾ ਇਹ 'ਚ ਆ ਗਿਆ, ਜਿਵੇਂ ਆਹ ਕ੍ਰਸ਼ ਦਾ ਸੂਟ ਹੀ ਆ ਵੀ ਆਲ ਓਵਰ
ਓਕੇ। ਜੀ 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 ਜੀ। ਤਾਂ ਹੀ ਇਹਨੂੰ ਆਪਾਂ ਕਹਿੰਦੇ ਨੇ ਡਿਜ਼ਾਈਨਰ ਸੂਟ ਹੈ ਨਾ ਜੀ।
ਡਿਜ਼ਾਈਨ। ਇਹ ਅਲੱਗ-ਅਲੱਗ ਜਿਹੇ ਪੀਸ ਹੁੰਦੇ ਆ ਜੀ, ਕਿਸੇ ਨਾਲ ਇਹ ਦੇਖੋ ਮੈਚ ਨਹੀਂ ਹੋਊਗਾ।
ਬਿਲਕੁਲ ਬਿਲਕੁਲ ਜੀ।
ਬਾਜੂ ਵਰਕ ਸਭ ਨਾਲ ਆਊਗਾ।
ਹਾਂ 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 ਹਾਂ। ਜੀ ਜੀ।
ਇਹ ਨਾਲ ਆ ਗਿਆ ਸ਼ਿਮਰ ਦਾ ਦੁਪੱਟਾ।
ਇਹਨਾਂ ਸ਼ਿਮਰ ਦਾ ਦੁਪੱਟਾ ਆ ਗਿਆ ਜੀ।
ਹਾਂਜੀ, ਕੋਈ ਫੈਂਸੀ ਜੀ ਪੀਸ ਹੈ ਸਾਰੀ ਜੀ। ਇਹ ਦੇਖੋ, ਆਹ ਦੇਖੋ ਇਹ ਵੀ ਜੀ ਕੋਈ
ਬਿਲਕੁਲ ਬਿਲਕੁਲ ਭਾਜੀ। ਅੱਛਾ, ਇਹ ਚਾਦਰਾਂ ਜਿਹੜੇ ਦੁਪੱਟੇ ਲੱਗੇ ਨਾਲ ਨਾ ਭਾਜੀ?
2.5 ਮੀਟਰ ਦੇ ਦੁਪੱਟੇ ਹੈ ਜੀ।
ਬਿਲਕੁਲ ਜੀ।
ਜਿਹੜੀ ਆਹ ਚੀਜ਼ਾਂ ਨੇ ਜੀ, ਕੋਈ ਆਪਾਂ ਨੂੰ ਦੇਖੋ 2500 3000 ਖਰਚਣ ਦੀ ਲੋੜ ਨਹੀਂ।
ਹਾਂ ਹਾਂ।
ਇਹ ਪੀਸ 1560 ਰੁਪਏ ਦਾ,
ਅੱਛਾ, ਇਹ 1560 ਰੁਪਏ ਦਾ, ਉਹਦਾ ਬੁਟੀਕਾਂ ਦਾ ਜਾਈਏ 2500 3000 ਰੁਪਏ ਲੱਗਣਾ ਹੀ ਲੱਗਣਾ ਨਾ ਜੀ।
2500 3000 ਲੱਗਦੇ ਜੀ ਇਹਨਾਂ ਦੇ,
ਇਹ ਮਤਲਬ ਫਿਰ ਦਾਜਬਰੀ 'ਚ ਵੀ ਮੇਰੇ ਹਿਸਾਬ ਨਾਲ ਅੱਧੋ ਅੱਧਾ ਫਾਇਦਾ ਹੋ ਜਾਣਾ ਭਾਜੀ ਨਾ ਜੀ।
ਪੂਰਾ ਹੀ ਫਰਕ ਪੈ ਜਾਊਗਾ ਜੀ। ਆਹ ਦੇਖੋ ਹੁਣ ਜਿਵੇਂ ਹੁਣ ਦਾਜਵਰੀ ਵਾਲੇ ਸੂਟ ਦਾ ਤੁਸੀਂ ਕਹਿੰਦੇ ਹੋ, ਆਹ ਸੂਟ ਪੂਰਾ ਹੈਵੀ ਦੇਖੋ ਹੈਂਡ ਵਰਕ ਵਾਲਾ ਦੁਪੱਟਾ, ਪਿਓਰ ਕਰੇਪ ਤੇ ਉੱਤੇ ਕੱਪੜਾ, ਸਾਰਾ ਫਰੰਟ ਇਹਦਾ ਆਊਗਾ ਹੈਵੀ, ਜਾਲ ਬਣਿਆ ਹੈਗਾ।
ਬਿਲਕੁਲ ਜੀ। ਜੀ ਜੀ। ਹਾਂ ਹਾਂ। ਬਿਲਕੁਲ ਜੀ। ਜੀ ਜੀ ਜੀ। ਹਾਂ ਹਾਂ। ਅੱਛਾ, ਭਰਵਾਂ ਜਾਲ ਜਿਹਨੂੰ ਆਪਾਂ ਕਹਿ ਲਈਏ।
ਹਾਂਜੀ, ਆਹ ਦੇਖੋ ਜੀ,
ਜੀ ਜੀ। ਓਹ, ਕਿਆ ਬਾਤ ਹੈ ਜੀ ਭਾਜੀ, ਇਹ ਮਤਲਬ ਨਜ਼ਾਰੇਦਾਰ ਵਰਕ ਆ ਗਿਆ ਨਾ ਇਹ ਤਾਂ।
ਜਿਹਨੂੰ ਆਪਾਂ ਯੂਨੀਕ ਵਰਕ ਕਹਿ ਲਈਏ ਜੀ।
ਪੂਰਾ ਹੀ। ਹਾਂਜੀ, ਇਹ ਸੂਟ ਨਾ ਜੀ 3500-3500 ਦੀ ਰੇਂਜ ਪੀਸ ਵਿਕਦੇ।
ਬਿਲਕੁਲ ਜੀ।
ਆਹ ਦੇਖੋ, ਆਹ ਹੈਗਾ ਨਾਲ ਦੁਪੱਟਾ।
ਅੱਛਾ, ਜਿੰਨਾ ਹੈਵੀ ਕੰਮ ਸੂਟ ਤੇ ਓਨਾ ਹੀ ਦੁਪੱਟੇ ਤੇ ਵੀ ਨਾਲ ਕੀਤਾ।
ਆਹ ਦੇਖੋ ਜੀ,
ਵਾਹ ਜੀ ਵਾਹ, ਕੀ ਬਾਤ ਹੈ ਜੀ।
ਆਹ ਆ ਗਿਆ ਦੁਪੱਟਾ ਪੂਰਾ ਹੈਵੀ।
ਜੀ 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 ਜੀ।
3000-3500 ਦੀ ਰੇਂਜ ਪੀਸ ਵਿਕਦਾ, 1800 ਰੁਪਏ ਰੇਂਜ ਲੱਗਣੇ ਜੀ, 1800 ਦਾ।
ਬਿਲਕੁਲ ਜੀ। ਅੱਛਾ, ਇਹ 1800 ਦੇਣਾ, ਮਤਲਬ ਸਿਰਫ ਵਰਕ ਵਰਕ ਦੇ ਰੇਟ ਤੇ ਪੂਰਾ ਸੂਟ ਦੇ ਦੇਣਾ ਆਪਾਂ ਜੀ।
ਹਾਂਜੀ ਹਾਂਜੀ ਵੀਰ ਜੀ, ਰੰਗ ਇਹਦੇ ਵਿੱਚ ਮਿਲ ਜਾਣਗੇ 4-5
ਵਾਹ ਜੀ ਵਾਹ। ਰੰਗ ਸਾਰੇ ਜੀ ਮੇਰੇ ਹਿਸਾਬ ਨਾਲ 4 4 6 6 ਹੈਗੇ ਹੈਗੇ ਨਾ ਜੀ?
ਹੈਗੀ ਸੈੱਟ ਵਾਈਜ਼ ਮਾਲ ਹੈ ਨਾ ਜੀ।
ਘੱਟੋ ਘੱਟ 4 ਤੇ ਹੈਗੇ ਹੀ ਹੈ ਨਾ ਜੀ।
ਹਾਂਜੀ, ਚਾਰ ਤਾਂ ਹੈਗੀ ਹੈ ਜੀ।
ਜੀ ਜੀ ਜੀ।
ਆਹ ਦੇਖੋ ਹੁਣ ਜਿਵੇਂ ਸਾਰੇ ਫੈਂਸੀ ਆਈਟਮਾਂ ਆਈਆਂ ਜੀ।
ਬਿਲਕੁਲ ਜੀ।
ਆਹ ਦੇਖੋ ਹੁਣ ਜਿਵੇਂ ਆਹ ਚੀਜ਼ ਹੈ, ਡਿਜ਼ਾਈਨਰ ਪੀਸ ਹੈ, ਆਹ ਫੋਟੋ ਵਾਲਾ ਡਿਜ਼ਾਈਨ ਹੈ, ਇਹ ਫੋਟੋ ਤੋਂ ਵੀ ਸੋਹਣਾ ਬਣਾਇਆ ਜੀ।
ਹਾਂ ਹਾਂ। ਓਕੇ, ਇਹ ਫੋਟੋ ਵਾਲਾ ਪੀਸ ਆ ਗਿਆ ਜੀ। ਬਿਲਕੁਲ ਜੀ ਬਿਲਕੁਲ।
ਆਹ ਦੇਖੋ ਖੀਨ ਖਾਬ ਦੀ ਦੇ ਨਾਲ ਲੱਗੀ ਇਹਦੇ ਨਾਲ ਬਾਟਮ। ਆਹ ਦੇਖੋ ਡਿਜ਼ਾਈਨਰ ਜੇ ਪੀਸ ਹੈ, ਇਹਨਾਂ ਨਾਲ ਦੀਆਂ ਨੇ ਦੇਖੋ ਕਾਫੀ ਆਈਟਮਾਂ ਤੁਹਾਨੂੰ ਮਿਲ ਜਾਣਗੀਆਂ।
ਬਿਲਕੁਲ ਜੀ।
ਕਿ ਇਹ ਹੁੰਦੇ ਜੀ ਦੇਖੋ 2-2 4-4 ਪੀਸ, ਇਹ ਮਤਲਬ ਕਿ ਫੋਟੋ ਵਾਲੇ ਪੀਸ ਹੁੰਦੇ ਆ ਨਾ।
ਹਾਂ ਹਾਂ, ਇਹ ਜਿੱਦਾਂ ਕਹਿਣ ਵੀ ਇੱਕ ਨੇ ਜਿਹਨੇ ਪਾ ਲਿਆ ਨਾਲ ਮੈਚ ਦਾ ਕਿਸੇ ਹੋਰ ਨੇ ਨਹੀਂ ਪਾਉਣਾ ਨਾ ਜੀ।
ਹਾਂਜੀ, ਉਹ ਚੀਜ਼ਾਂ ਹੈਗੀਆਂ।
ਜੀ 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 ਜੀ।
ਫਰੰਟ ਸਾਰਾ ਵਰਕ ਹੈ, ਨਾਲ ਇਹਨਾਂ ਆ ਗਿਆ ਦੁਪੱਟਾ, ਸ਼ਿਮਰ ਦਾ ਦੁਪੱਟਾ ਗੋਟਾ ਪੱਟੀ ਵਾਲਾ।
ਜੀ ਜੀ ਜੀ। ਬਿਲਕੁਲ ਜੀ।
ਇਹ ਜਿਵੇਂ ਹੁਣ ਸੂਟ ਆਗਾ 3-3 4-4 ਹਜ਼ਾਰ ਦੀ ਰੇਂਜ 'ਚ ਹੀ ਵਿਕਦਾ, ਇਹ 1860 ਰੁਪਏ ਰੇਂਜ 'ਚ ਹੈ ਜੀ।
ਜੀ ਜੀ। ਇਹ 1860 ਰੁਪਏ ਰੇਂਜ 'ਚ ਦੇਣਾ ਜੀ।
ਦੋ ਸ਼ੇਡ ਹੈ ਜੀ ਇਹਦੇ।
ਅੱਛਾ, ਇਹ 'ਚ ਦੋ ਸ਼ੇਡ ਆ ਗਏ, ਪਰ ਇਹਦਾ ਫਾਇਦਾ ਇਹ ਰਹਿ ਜਾਂਦਾ ਵੀ ਜੇ ਕਿਸੇ ਭੈਣ ਕਹਿੰਦੀ ਵੀ ਮੇਰੇ ਵਰਗਾ ਸੂਟ ਹੋਰ ਕਿਸੇ ਨੇ ਨਾ ਪਾਇਆ ਹੋਵੇ, ਇਹ ਉਹਨਾਂ ਵਾਸਤੇ ਸਪੈਸ਼ਲ ਚੀਜ਼ਾਂ ਆ ਗਈਆਂ।
ਹਾਂਜੀ ਹਾਂ, ਮਤਲਬ ਕਿ ਡਿਜ਼ਾਈਨ ਇਹ 'ਚ ਕਾਫੀ ਆ ਜਾਂਦੇ, ਜਿਵੇਂ ਆਹ ਦੋ ਪੀਸ ਹੈ, ਇਹ ਵਿਕ ਗਏ, ਹੋਰ ਆਊਗਾ, ਅਲੱਗ ਅਲੱਗ ਆਊਗਾ, ਐ ਨਹੀਂ ਹੈ ਕਿ ਇੱਕੋ ਨਾਲ ਦੇ ਸਭ ਨੂੰ ਦੇਈ ਚੱਲਾਂਗੇ।
ਹਾਂ, ਮਤਲਬ ਅਲੱਗ-ਅਲੱਗ ਡਿਜ਼ਾਈਨ ਆਉਂਦੇ ਰਹਿੰਦੇ ਨਾ ਜੀ। ਜੀ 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 ਜੀ।
ਆਹ ਦੇਖੋ ਹੁਣ ਜਿਵੇਂ ਪਿਓਰ ਕਰੇਪ ਦੀ ਸਲਵਾਰ ਹੈ ਜੀ, ਸਲਵਾਰ ਤੇ ਵਰਕ ਹੈ, ਓਰੀਜਨਲ ਖੀਨ ਖਾਬ ਦੀ ਦੇਖੋ ਸ਼ਰਟ ਹੈ।
ਜੀ ਜੀ। ਬਿਲਕੁਲ ਜੀ। ਅੱਛਾ, ਇਹ ਖੀਨ ਖਾਬ ਅੱਜ ਕੱਲ੍ਹ ਬਹੁਤ ਚੱਲ ਰਿਹਾ ਨਾ ਭਾਜੀ?
ਹਾਂਜੀ ਵੀਰ ਜੀ, ਨਵਾਂ ਵੇਸ ਆਇਆ ਹੈਗਾ, ਚੱਲ ਰਿਹਾ ਹੁਣ ਕਾਫੀ।
ਬਿਲਕੁਲ ਜੀ।
ਆਹ ਦੇਖੋ ਜੀ, ਸਾਰੇ ਫਰੰਟ ਤੇ ਹੈਂਡ ਵਰਕ ਦਾ ਭਾਰਾ ਕੰਮ ਹੋਇਆ।
ਵਾਹ ਜੀ ਵਾਹ, ਕੀ ਬਾਤ ਹੈ। ਜੀ ਜੀ, ਇਹਨੂੰ ਆਪਾਂ ਕਹਿੰਦੇ ਲਗਜ਼ਰੀ ਵਰਕ ਕੀਤਾ ਜਿਹੜਾ, ਬਿਲਕੁਲ।
ਹਾਂਜੀ ਹਾਂਜੀ, ਨਾਲ ਇਹਦੇ ਨਾਲ ਹੀ ਕੰਟਰਾਸਟ ਦੁਪੱਟਾ, ਵਰਕ ਨਾਲ ਦਾ ਦੁਪੱਟਾ ਹੈਗਾ।
ਓਕੇ। ਜੀ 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 ਜੀ।
ਆਹ ਦੇਖੋ ਜੀ, ਇਹਦੇ ਨਾਲ ਆਹ ਦੁਪੱਟਾ ਹੈਗਾ।
ਬਿਲਕੁਲ ਜੀ।
ਇਹ ਸੂਟ ਨਾ ਵੀਰ ਜੀ ਜਿਵੇਂ ਆ, ਇਹ ਵੀ 3000 3500 ਵਾਲੇ ਪੀਸ ਹੈ, ਇਹ 1980 ਰੁਪਏ ਰੇਂਜ ਲੱਗੂਗਾ।
ਬਿਲਕੁਲ ਜੀ। ਇਹ 1980 ਰੁਪਏ ਦੇਣਾ ਆਪਾਂ ਹੁਣ।
ਹਾਂਜੀ, ਆਹ ਦੇਖੋ ਜੀ।
ਵਾਹ ਜੀ ਵਾਹ, ਮਤਲਬ ਆਪਾਂ 2000 ਤੋਂ ਉੱਤੇ ਨਹੀਂ ਟੱਪੇ ਬਾਜ਼ਾਰ ਦੇ, ਭਾਵੇਂ 4-4 5-5 ਹਜ਼ਾਰ ਵਾਲੇ ਆਪਾਂ ਸੂਟ ਦੇ ਦਿੱਤੇ ਨਾ ਜੀ।
ਹਾਂਜੀ ਵੀਰ ਜੀ, ਇਸ ਤਰ੍ਹਾਂ ਦੇ ਨਾ ਦੇਖੋ ਸਾਰੀਆਂ ਆਈਟਮਾਂ ਜਿਵੇਂ ਹੋਰ ਰੇਂਜ ਥੋੜ੍ਹਾ ਥੋੜ੍ਹਾ ਜਿਵੇਂ ਪਲੱਸ ਮਾਈਨਸ ਜਿਵੇਂ ਮਰਜ਼ੀ ਕਰੀ ਚੱਲੋ, 1000 1500 2000 ਦੀ ਰੇਂਜ 'ਚ ਬਹੁਤ ਸੋਹਣੇ ਭਾਰੇ ਭਾਰੇ ਸੂਟ ਮਿਲ ਜਾਣਗੇ, ਜ਼ਿਆਦਾ ਪੈਸੇ ਆਪਾਂ ਨੂੰ ਖਰਚਣ ਦੀ ਲੋੜ ਨਹੀਂ ਹੈ।
ਜੀ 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 ਜੀ। ਜੀ ਜੀ ਜੀ। ਬਿਲਕੁਲ ਜੀ ਬਿਲਕੁਲ। ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਹਾਂਜੀ, ਆਪਣੀ ਸ਼ਾਪ ਹੈ ਜੀ ਮੌੜ ਮੰਡੀ, Sarkari Hospital Gate No 1 ਦੇ ਕੋਲੇ ਸ਼ਾਪ ਹੈ ਜੀ। Bathinde Wale Sardar ਦੇ ਨਾਮ 'ਤੇ ਦੁਕਾਨ ਹੈ ਜੀ, Simran Textile's, ਅਤੇ ਮੋਬਾਈਲ ਨੰਬਰ ਹੈ ਜੀ 90567-39401। ਜੇ ਦੇਖੋ ਜੀ ਕਈ ਵਾਰੀ ਫੋਨ ਨਾ ਚੱਕਿਆ ਜਾਵੇ ਤਾਂ ਤੁਸੀਂ ਮੈਸੇਜ ਵੀ ਛੱਡ ਸਕਦੇ ਹੋ।